ਬਾਗ ਨੂੰ ਲੁੱਟ ਰਿਹਾ ਮਾਲੀ, ਪੰਜਾਬ ਦਾ ਖਜ਼ਾਨਾ ਹੋਇਆ ਖਾਲੀ। ਕਿਵੇਂ ਆਵੇਗੀ ਪੰਜਾਬ ਵਿੱਚ ਖੁਸ਼ਹਾਲੀ? ਲੱਭੋ ਕੀ ਹੈ ਮਰਜ਼, ਜੋ ਲਈ ਜਾ ਰਹੇ ਨੇ ਕਰਜ਼। ਕਰਜ਼, ਕਰਜ਼, ਕਰਜ਼। ਚੋਣ ਰੈਲੀਆਂ ਹੋ ਰਹੀਆਂ ਨੇ, ਸਰਕਾਰ ਦੇ ਇਸ਼ਤਿਹਾਰ ਲੱਗ ਰਹੇ ਨੇ ਅਤੇ ਪੰਜਾਬ ਨੂੰ ਜੋ ਮਿਲ ਰਿਹਾ ਹੈ ਉਹ ਹੈ ਕਰਜ਼ ਤੇ ਸਿਰਫ ਕਰਜ਼। ਜੀ ਹਾਂ, ਇੱਕ ਪਾਸੇ ਚੋਣ ਜ਼ਾਬਤਾ ਲੱਗਿਆ ਹੋਇਆ ਹੈ ਤਾਂ ਪੰਜਾਬ ਸਰਕਾਰ ਨੇ ਚੋਣ ਜ਼ਾਬਤੇ ਦੌਰਾਨ ਹੋਰ ਕਰਜ਼ਾ ਲਿਆ, ਉਹ ਵੀ ਪੱਚੀ ਸੌ ਕਰੋੜ ਦਾ। ਜੀ ਹਾਂ, ਪੱਚੀ ਸੌ ਕਰੋੜ ਦਾ, ਜਿਸ ਨੂੰ ਅਪ੍ਰੈਲ ਦੋ ਹਜ਼ਾਰ ਸੈਂਤੀ ਤੱਕ ਮੋੜਨਾ ਹੈ। ਸਰਕਾਰ ਨੇ ਇਹ ਕਰਜ਼ ਮੁਲਾਜ਼ਮਾਂ ਨੂੰ ਕੀ ਤਨਖਾਹਾਂ ਦੇਣ ਨੂੰ ਲਿਆ? ਕਿਉਂਕਿ ਇੱਕ ਪਾਸੇ ਤਾਂ ਸਰਕਾਰ ਤੋਂ ਮੁਲਾਜ਼ਮ ਖਫਾ ਨੇ, ਤਾਂ ਦੂਜੇ ਪਾਸੇ ਵਿਰੋਧੀਆਂ ਨੇ ਵੀ ਸਰਕਾਰ ਨੂੰ ਘੇਰਨਾ ਸ਼ੁਰੂ ਕਰ ਦਿੱਤਾ ਹੈ। ਸ਼੍ਰੋਮਣੀ ਅਕਾਲੀ ਦਲ ਦਾ ਕਹਿਣਾ ਹੈ ਕਿ ਸਰਕਾਰ ਦਾ ਤਾਂ ਪਤਾ ਨਹੀਂ ਕਿ ਉਹ ਦੋ ਹਜ਼ਾਰ ਸਤਾਈ ਤੱਕ ਦੀ ਟਰਮ ਪੂਰੀ ਕਰੇਗੀ ਜਾਂ ਨਹੀਂ, ਪਰ ਆਪਣੇ ਆਕਾ ਕੇਜਰੀਵਾਲ ਨੂੰ ਚਮਕਾਉਣ ਲਈ ਪੰਜਾਬ ਨੂੰ ਕਰਜ਼ਈ ਜ਼ਰੂਰ ਕੀਤਾ ਜਾ ਰਿਹਾ ਹੈ। ਤਾਂ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਨੇ ਸਰਕਾਰ ਨੂੰ ਆੜੇ ਹੱਥੀਂ ਲਿਆ ਤੇ ਇੱਥੋਂ ਤੱਕ ਕਹਿ ਦਿੱਤਾ ਕਿ ਪੰਜਾਬ ਵਿੱਚ ਫਾਈਨੈਂਸ਼ੀਅਲ ਕ੍ਰਾਈਸਿਸ ਆ ਚੁੱਕਿਆ ਹੈ ਅਤੇ ਇੱਕ ਜੂਨ ਤੋਂ ਬਾਅਦ ਸਰਕਾਰ ਆਪਣੇ ਆਪ ਹੀ ਡਿੱਗ ਪਏਗੀ।
ਬੇਰੋਜ਼ਗਾਰੀ ਇੰਨੀ ਵਧਾਤੀ, ਉੱਪਰੋਂ ਕਰਜ਼ਾ ਚੜਾਤਾ। ਇੱਕ ਲੱਖ ਕਰੋੜ ਦਾ ਕਰਜ਼ਾ ਕਾਂਗਰਸੀਆਂ ਨੇ ਚੜਾਇਆ ਤੇ ਅੱਸੀ ਹਜ਼ਾਰ ਕਰੋੜ ਦਾ ਕਰਜ਼ਾ ਇਹਨਾਂ ਦੀ ਭਾਈਵਾਲ ਝਾੜੂ ਨੇ ਚੜਾਤਾ। ਸੱਤ ਸਾਲਾਂ 'ਚ ਇੱਕ ਲੱਖ ਅੱਸੀ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ, ਜਿਹੜਾ ਪੰਜਾਹ ਸਾਲਾਂ 'ਚ ਕਿਸੇ ਪਾਰਟੀ ਨੇ ਨਹੀਂ ਚੜਾਇਆ ਸੀ।
ਪੰਜਾਬ ਦੇ ਵਿੱਚ ਫਾਈਨੈਂਸ਼ੀਅਲ ਐਮਰਜੈਂਸੀ ਲੱਗਣ ਦੇ ਹਾਲਾਤ ਪੈਦਾ ਹੋ ਗਏ ਹੈ। ਮੁਲਾਜ਼ਮਾਂ ਨੂੰ ਤਨਖਾਹਾਂ ਨਹੀਂ ਮਿਲ ਰਹੀਆਂ। ਅੱਜ ਤੇਈ ਤਰੀਕ ਹੋ ਗਈ ਹੈ, ਅੱਜ ਤੱਕ ਪੁਲਿਸ ਕਰਮਚਾਰੀਆਂ ਨੂੰ ਤਨਖਾਹ ਨਹੀਂ ਮਿਲੀ, ਹੈਲਥ ਡਿਪਾਰਟਮੈਂਟ ਦੇ ਬਹੁਤ ਸਾਰੇ ਬੰਦਿਆਂ ਨੂੰ ਤਨਖਾਹ ਨਹੀਂ ਮਿਲੀ ਤੇ ਪੰਜਾਬ ਦੇ ਵਿੱਚ ਅਰਾਜਕਤਾ ਫੈਲ ਰਹੀ ਹੈ, ਫਾਈਨੈਂਸ਼ੀਅਲ ਕ੍ਰਾਈਸਿਸ ਆ ਗਿਆ ਹੈ।
ਭਗਵੰਤ ਮਾਨ ਸਾਹਿਬ ਦੀ ਸਰਕਾਰ ਦਾ ਇੱਕ ਨਵਾਂ ਕਾਰਨਾਮਾ, ਚੋਣ ਜ਼ਾਬਤੇ ਦੌਰਾਨ ਪੱਚੀ ਸੌ ਕਰੋੜ ਦਾ ਲੋਨ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਿਆ, ਜਿਹੜਾ ਕਿ ਦੋ ਹਜ਼ਾਰ ਸੈਂਤੀ ਤੱਕ ਭਰਨਾ। ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਸਰਕਾਰ ਤਾਂ ਤੁਹਾਡੀ ਦੋ ਹਜ਼ਾਰ ਸਤਾਈ ਤੱਕ ਹੈ ਤੇ ਜਿਹੜੇ ਹਾਲਾਤ ਨੇ, ਪਤਾ ਨਹੀਂ ਸਤਾਈ ਤੋਂ ਪਹਿਲਾਂ ਹੀ ਲੋਕਾਂ ਨੇ ਤੁਹਾਨੂੰ ਉਰੋਂ ਭਜਾ ਦੇਣਾ, ਤੇ ਸੈਂਤੀ ਤੱਕ ਦਾ ਲੋਨ। ਔਰ ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ ਦੋ ਸਾਲਾਂ ਦੇ ਵਿੱਚ ਪਚੱਤਰ ਹਜ਼ਾਰ ਕਰੋੜ ਦੇ ਲੋਨ ਤੱਕ ਤੁਹਾਡੀ ਸਰਕਾਰ ਪਹੁੰਚ ਚੁੱਕੀ ਹੈ। ਕੋਈ ਵੱਡਾ ਹਾਈਵੇ ਤੁਸੀਂ ਨਹੀਂ ਬਣਾਇਆ, ਹਸਪਤਾਲ ਤੁਸੀਂ ਨਹੀਂ ਬਣਾਇਆ, ਵੱਡਾ ਕੋਈ ਕਾਲਜ ਨਹੀਂ ਬਣਾਇਆ। ਇਹ ਪਚੱਤਰ ਹਜ਼ਾਰ ਕਰੋੜ ਲਾਇਆ ਕਿੱਥੇ?
ਕਰਜ਼ਾ ਉਹ ਵੀ ਪੱਚੀ ਸੌ ਕਰੋੜ ਦਾ। ਵਿਰੋਧੀ ਸਵਾਲ ਪੁੱਛ ਰਹੇ ਨੇ ਕਿ ਜਦੋਂ ਦੇ ਸੱਤਾ ਵਿੱਚ ਆਏ ਹੋ ਤਾਂ ਉਦੋਂ ਦੇ ਕਰਜ਼ਾ ਹੀ ਕਰਜ਼ਾ ਲੈ ਰਹੇ ਹੋ, ਪਰ ਇਹ ਕਰਜ਼ੇ ਦਾ ਪੈਸਾ ਲਗਾਇਆ ਕਿੱਥੇ ਹੈ? ਦੋ ਸਾਲ ਵਿੱਚ ਇੰਨਾ ਕਰਜ਼ ਕਿਉਂ ਲਿਆ? ਕਿ ਸਿਰਫ ਆਪਣੀ ਮਸ਼ਹੂਰੀਆਂ ਲਈ? ਕਰਜ਼ ਮੁਕਤ ਕਰਵਾਉਣ ਦੇ ਵਾਅਦੇ ਨਾਲ ਸੱਤਾ ਵਿੱਚ ਆਏ ਸੀਐਮ ਭਗਵੰਤ ਮਾਨ ਸਾਹਿਬ, ਹੁਣ ਲੋਕਾਂ ਨੂੰ ਜਵਾਬ ਦਿਓ ਕਿ ਪੰਜਾਬ ਕਰਜ਼ ਮੁਕਤ ਕਿਵੇਂ ਤੇ ਕਦੋਂ ਹੋਏਗਾ? Bureau report, P T C news.